ਹਾਂਜੀ ਦੋਸਤੋ, ਇਹ ਉਹ ਫਾਂਸੀ ਘਰ ਜਿੱਥੇ ਸੈਂਕੜੇ ਪੰਜਾਬੀਆਂ ਨੂੰ ਸਜ਼ਾ ਦੌਰਾਨ ਫਾਂਸੀ ਦਿੱਤੀ। ਇਸ ਫਾਂਸੀ ਘਰ ਵਿੱਚ ਤਿੰਨ ਜਣਿਆਂ ਨੂੰ ਇਕੱਠਿਆਂ ਨੂੰ ਫਾਂਸੀ ਦਿੱਤੀ ਜਾਂਦੀ ਸੀ। ਉਹ ਲੀਵਰ ਖਿੱਚਿਆ ਜਾਂਦਾ ਸੀ, ਥੱਲੇ ਜਿਹੜੇ ਨਿਸ਼ਾਨ ਲੱਗੇ ਇੱਥੇ ਫਾਂਸੀ ਦੇਣ ਵਾਲੇ ਬੰਦੇ ਨੂੰ ਖੜ੍ਹਾ ਕੀਤਾ ਜਾਂਦਾ ਸੀ। ਅੰਗਰੇਜ਼ ਆਜ਼ਾਦੀ ਦੀ ਲੜਾਈ ਦੌਰਾਨ ਇਸ ਜੇਲ੍ਹ ਵਿੱਚ ਆਏ ਆਜ਼ਾਦੀ ਘੁਲਾਟੀਆਂ ਨੂੰ ਸਜ਼ਾ ਦਿੰਦੇ ਸੀ ਅਤੇ ਸਜ਼ਾ ਵੀ ਇੱਕ ਭਾਰਤੀ ਨੂੰ ਹੀ ਭਾਰਤੀ ਤੋਂ ਦਵਾਈ ਜਾਂਦੀ ਸੀ। ਆਹ ਦੇਖੋ, ਐ ਬੰਦੇ ਦੇ ਪੈਰ ਬੰਨ੍ਹ ਕੇ, ਉਸਨੂੰ ਲੱਕ ਤੋਂ ਬੰਨ੍ਹ ਕੇ, ਹੱਥ ਬੰਨ੍ਹ ਕੇ ਸਜ਼ਾ ਦਿੱਤੀ ਜਾਂਦੀ ਸੀ। ਅਤੇ ਇਹ ਜੇਲ੍ਹ ਦੇ ਵਿੱਚੋਂ ਭੱਜਣਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਹੈ, ਕਿਉਂਕਿ ਜੇਲ੍ਹ ਦੇ ਚਾਰੇ ਪਾਸੇ ਸਮੁੰਦਰ ਹੈ, ਤਿੰਨ ਪਾਸੇ ਸਮੁੰਦਰ ਹੈ, ਇੱਕ ਪਾਸੇ ਟਾਪੂ ਦੇ ਉੱਪਰ ਜੇਲ੍ਹ ਬਣੀ ਹੋਈ ਹੈ। ਅਤੇ ਭਾਵੇਂ ਕੈਦੀ ਦੇ ਹੱਥ ਦੇ ਵਿੱਚ ਜੇਲ੍ਹ ਦੀ ਚਾਬੀ ਵੀ ਆ ਜਾਏ, ਪਰ ਕੈਦੀ ਜੇਲ੍ਹ 'ਚੋਂ ਭੱਜ ਨਹੀਂ ਸਕਦਾ। ਸਿਸਟਮ ਤੁਸੀਂ ਵੇਖ ਸਕਦੇ ਹੋ ਕਿਵੇਂ ਦਾ ਲੱਗਿਆ। ਸੋ ਆਪਾਂ ਗੱਲ ਕਰ ਰਹੇ ਹਾਂ ਜੀ ਅੱਜ ਕਾਲੇ ਪਾਣੀ ਦੀ ਜੇਲ੍ਹ। ਜੀ ਹਾਂ ਦੋਸਤੋ, ਇਹ ਹੈ ਜੀ Andaman Nicobar ਦੇ ਪੋਰਟ ਬਲੇਅਰ ਵਿੱਚ ਬਣੀ ਹੋਈ cellularjail. ਅਤੇ ਅੱਜ ਆਪਾਂ ਇਹ ਜੇਲ੍ਹ ਵੇਖਣ ਆਏ ਹਾਂ ਅਤੇ ਤੁਸੀਂ ਵੀਡੀਓ ਦੇ ਅੰਤ ਤੱਕ ਮੇਰੇ ਨਾਲ ਬਣੇ ਰਹਿਣਾ ਅਤੇ ਤੁਹਾਨੂੰ ਬਹੁਤ ਸਾਰੇ ਇਹੋ ਜਿਹੇ ਜਿਹੜੇ ਰਾਜ਼ ਦੱਸਣੇ ਆ ਜਿਹੜੇ ਅੱਜ ਤੱਕ ਤੁਹਾਨੂੰ ਇਸ ਵੀ ਜੇਲ੍ਹ ਬਾਰੇ ਨਹੀਂ ਪਤਾ। ਜੀ ਹਾਂ ਦੋਸਤੋ, ਕਾਲੇ ਪਾਣੀ ਦੀ ਜੇਲ੍ਹ ਜਿਹੜੀ ਅੰਗਰੇਜ਼ਾਂ ਨੇ ਭਾਰਤੀ ਕੈਦੀਆਂ ਨੂੰ ਰੱਖਣ ਲਈ ਬਣਾਈ ਸੀ। ਇਹ cellularjail ਬਣਨ ਤੋਂ ਪਹਿਲਾਂ ਵੀ ਕਿੱਥੇ ਰੱਖਿਆ ਜਾਂਦਾ ਸੀ ਕੈਦੀਆਂ ਨੂੰ, ਅਗਲੇ ਵੀਡੀਓ 'ਚ ਦਿਖਾਊਂਗਾ ਤੁਹਾਨੂੰ। ਅੱਜ ਦੇ ਵਿੱਚ ਸਿਰਫ ਤੁਹਾਨੂੰ ਇਹ ਜੇਲ੍ਹ ਦਿਖਾਉਣੇ ਆ ਜੀ। ਲਓ, ਇਹ ਆ ਜੀ ਜੇਲ੍ਹ ਦਾ ਇਹ ਮਾਡਲ। ਇਹਨਾਂ ਦੇ ਐਡਮ ਬਲਾਕ ਦੇ ਵਿੱਚ ਅੰਦਰ ਵੜਨ ਸਾਰ ਇਹ ਮਾਡਲ ਜਿਹੜਾ ਪਿਆ।
सो ये देखिए, फिलहाल अभी आप लोग जहाँ पे मौजूद है ये एक्चुअली जेल का एडमिनिस्ट्रेटिव ब्लॉक है जो देख रहे हैं आप लोग मॉडल में। ये एडमिनिस्ट्रेटिव ब्लॉक है, इसको दो पार्ट में डिवाइड किया हुआ है। एक हाफ ऑफ the part ये है, इसके नेक्स्ट हाफ फ्रीडम फाइटर्स के फोटो गैलरी है। तो बेसिकली अभी मैं जो चीज के बारे में बताने जा रहा हूँ, यहाँ पे अभी एक टूर होने जा रहा है, उसके रोड मैप है, उसमें क्या क्या होगा। सबसे पहले जो कुछ यहाँ पे विजिबल है सभी चीज के बारे में ब्रीफिंग होगा, यानी कि इस जेल का कंस्ट्रक्शन कैसा हुआ, डिस्ट्रॉय कैसे हुई, पहले इसमें कितने विंग्स था, अभी टूटने के बाद कितना बची हुई है, कब टूटा, कैसे टूटा, ये सब चीज के बारे में बताएगा। फिर यहाँ से आपको नेक्स्ट स्पॉट की ओर ले जाएगा जो है गैलोस। गैलोस मतलब फांसी घर को बोलते हैं। उन दिनों कैसे कैसे।
ਲਓ ਜੀ ਆਜੋ, ਸਭ ਤੋਂ ਪਹਿਲਾਂ ਤੁਹਾਨੂੰ ਲੈ ਕੇ ਚੱਲਦਾ ਉਸ ਫਾਂਸੀ ਘਰ ਵੱਲ ਜਿੱਥੇ ਸੈਂਕੜੇ ਪੰਜਾਬੀਆਂ ਨੂੰ, ਇੱਥੇ ਸਭ ਤੋਂ ਵੱਧ ਪੰਜਾਬੀ ਅਤੇ ਬੰਗਾਲੀ ਕੈਦੀ ਰੱਖੇ ਗਏ ਸੀ ਅਤੇ ਸੈਂਕੜੇ ਪੰਜਾਬੀਆਂ ਨੂੰ ਇਸ ਫਾਂਸੀ ਘਰ ਦੇ ਵਿੱਚ ਫਾਂਸੀ ਦੀ ਸਜ਼ਾ ਦਿੱਤੀ ਗਈ। ਇਹ ਫਾਂਸੀ ਘਰ ਉਵੇਂ ਦਾ ਉਵੇਂ ਜਿਹੜਾ ਪੁਰਾਣਾ ਰੱਖਿਆ, ਸਿਰਫ ਇਸਨੂੰ ਸਾਈਡਾਂ ਤੋਂ ਕਵਰ ਕੀਤਾ ਹੈ। ਇਹ ਤੁਸੀਂ ਵੇਖ ਸਕਦੇ ਹੋ ਤਿੰਨ ਰੱਸੇ ਲੱਗੇ ਆ, ਇਹ ਸਾਹਮਣੇ ਲੀਵਰ ਹੈ, ਲੀਵਰ ਨੂੰ ਖਿੱਚਿਆ ਜਿੱਥੇ ਸਪੋਰਟ ਕੀਤਾ ਹੋਇਆ, ਇਹ ਇੱਥੋਂ ਫੱਟਾ ਜਿਹੜਾ ਪਾਸੇ ਹਟ ਜਾਂਦਾ ਸੀ ਅਤੇ ਆਦਮੀ ਜਿਹੜਾ ਉਹ ਫਾਂਸੀ ਦੇ ਉੱਪਰ ਲਟਕ ਜਾਂਦਾ ਸੀ। ਇਹ ਤਿੰਨ ਜਿਹੜੇ ਰੱਸੇ, ਇਹ ਤਿੰਨ ਜਣਿਆਂ ਨੂੰ ਇਕੱਠਿਆਂ ਨੂੰ ਇੱਥੇ ਫਾਂਸੀ ਦਿੱਤੀ ਜਾਂਦੀ ਸੀ। ਅਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਸਭ ਤੋਂ ਵੱਧ ਇਸ ਜੇਲ੍ਹ ਦੇ ਵਿੱਚ ਬੰਗਾਲੀ ਅਤੇ ਪੰਜਾਬੀ ਕੈਦੀਆਂ ਨੂੰ ਰੱਖਿਆ ਗਿਆ।
ਤਾਂ ਫਿਰ ਜ਼ਾਹਿਰ ਹੈ ਸਭ ਤੋਂ ਵੱਧ ਪੰਜਾਬੀਆਂ ਨੂੰ ਇੱਥੇ ਫਾਂਸੀ ਦੀ ਸਜ਼ਾ ਮਿਲੀ। ਸੋ ਬਹੁਤ ਸਾਡੇ ਮਹਾਨ ਜਿਹੜੇ ਆਜ਼ਾਦੀ ਦੇ ਆਸ਼ਿਕ ਸੀ, ਉਹ ਇਹ ਇਹਨਾਂ ਰੱਸਿਆਂ ਦੇ ਉੱਪਰ ਕਦੇ ਫਾਂਸੀ ਦੇ ਉੱਤੇ ਲਟਕੇ ਸੀ। ਤਾਂ ਇਹ ਜਿਹੜਾ ਬਿਲਡਿੰਗ ਅੱਜ ਵੀ ਇੱਥੇ ਆਉਣ ਵਾਲੇ ਸੈਲਾਨੀਆਂ ਦੇ ਲਈ ਸੁਰੱਖਿਅਤ ਕਰਕੇ ਰੱਖੀ ਹੋਈ ਹੈ ਜੇਲ੍ਹ ਦੇ ਵਿੱਚ। ਤਾਂ ਪੂਰੀ ਜੇਲ੍ਹ ਤੁਹਾਨੂੰ ਦਿਖਾਉਣੀ ਆ। ਇਹ ਫਾਂਸੀ ਘਰ ਦਾ ਆਲਾ ਦੁਆਲਾ ਆਪਾਂ ਇੱਕ ਨਿਗਾਹ ਮਾਰਦੇ ਹਾਂ। ਇਹ ਪਹਿਲਾਂ ਕਹਿੰਦੇ ਓਪਨ ਹੁੰਦੀ ਸੀ, ਹੁਣ ਇਸ ਨੂੰ ਚਾਰੇ ਪਾਸਿਓਂ ਕਵਰ ਕਰ ਦਿੱਤਾ। ਕਵਰ ਇਸ ਕਰਕੇ ਕਰ ਦਿੱਤਾ ਤਾਂ ਕਿ ਇੱਥੇ ਆਉਣ ਵਾਲੇ ਟੂਰਿਸਟ ਆ ਜਿਹੜੇ ਉਹ ਇਸ ਨੂੰ ਨੁਕਸਾਨ ਨਾ ਪਹੁੰਚਾਉਣ, ਕਿਉਂਕਿ ਅਸੀਂ ਜਾ ਕੇ ਕੋਈ ਰੱਸੇ ਦੇ ਨਾਲ ਖਿੱਚਣ ਲੱਗ ਜਾਂਦਾ ਜਾਂ ਕੁਛ ਕਰਨ ਲੱਗ ਜਾਂਦਾ। ਤਾਂ ਇਹ ਦੇਖ ਸਕਦੇ ਹਾਂ ਜੇਲ੍ਹ ਦੇ ਫਾਂਸੀ ਘਰ ਦਾ ਥੱਲੜੇ ਪਾਸੇ ਜਿਹੜੀ ਆ ਇਹ ਇਹ ਸੱਤ ਅੱਠ ਫੁੱਟ ਡੂੰਘੀ ਥਾਂ ਜਿਹੜੀ, ਤਾਂ ਕਿ ਜਦੋਂ ਬੰਦਾ ਲਟਕ ਜਾਂਦਾ ਸੀ ਤਾਂ ਉਸਨੂੰ ਥੱਲੋਂ ਜਾ ਕੇ ਜਿਹੜਾ ਡਾਕਟਰ ਚੈੱਕ ਕਰਦਾ ਸੀ ਕਿ ਇਨਸਾਨ ਦੀ ਮੌਤ ਹੋ ਚੁੱਕੀ ਹੈ ਕਿ ਨਹੀਂ, ਕਿਉਂਕਿ ਜਦੋਂ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਸੀ ਤਾਂ ਉੱਥੇ ਹੈਂਗ ਟਿਲ ਡੈਥ ਉਹਦੇ ਵਿੱਚ ਲਿਖਿਆ ਹੁੰਦਾ ਸੀ ਕਿ ਜਦੋਂ ਤੱਕ ਆਦਮੀ ਮਰ ਨਹੀਂ ਜਾਂਦਾ ਉਸ ਨੂੰ ਉਦੋਂ ਤੱਕ ਫਾਂਸੀ ਦੇ ਉੱਤੇ ਲਟਕਾਇਆ ਜਾਵੇ। ਤਾਂ ਇਹ ਦੋਸਤੋ ਇਸ ਜੇਲ੍ਹ ਦੇ ਵਿੱਚ ਬਣਿਆ ਹੋਇਆ ਫਾਂਸੀ ਘਰ ਹੈ। ਇਸ ਤੋਂ ਅੱਗੇ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਜਿਹੜੀਆਂ ਮੈਂ ਦਿਖਾਉਣੀਆਂ, ਸੋ ਐਂਡ ਤੱਕ ਵੀਡੀਓ ਦੇ ਨਾਲ ਬਣੇ ਰਹੋ। ਤਾਂ ਜੇਲ੍ਹ ਦੇ ਹਰ ਬਲੋਕ ਦੇ ਵਿਚਾਲੇ ਇੱਕ ਇਹੋ ਜਿਹੀ ਵਰਕਸ਼ਾਪ ਬਣੀ ਹੁੰਦੀ ਸੀ। ਸੱਤ ਬਲੋਕ ਸੀ ਜੇਲ੍ਹ ਦੇ, ਉਹਨਾਂ ਬਾਰੇ ਵੀ ਅੱਗੇ ਜਾ ਕੇ ਦੱਸੂੰਗਾ ਤੁਹਾਨੂੰ ਕਿ ਹੁਣ ਸੱਤਾਂ ਚੋਂ ਕਿੰਨੇ ਬਚੇ ਹੋਏ ਹਨ। ਤਾਂ ਇੱਥੇ ਜਿਹੜੀ ਆਹ ਇਹ ਜਿਹੜਾ ਕੋਹਲੂ ਲੱਗਿਆ ਨਾ, ਇਹ ਉਸ ਸਮੇਂ ਦਾ ਇਹ ਓਰੀਜਨਲ ਕੋਹਲੂ ਆ। ਇਹਨੂੰ ਹੱਥ ਨਾਲ ਗੇੜ ਕੇ ਇੱਥੇ ਇਹਦੇ ਵਿੱਚੋਂ ਸਰ੍ਹੋਂ ਦਾ ਤੇਲ ਕਢਾਇਆ ਜਾਂਦਾ ਸੀ ਕੈਦੀਆਂ ਤੋਂ ਅਤੇ ਨਾਲੇ ਨਾਰੀਅਲ ਦਾ ਤੇਲ। ਅਤੇ ਇਹ ਜਿਹੜੀ ਕਹਿੰਦੇ ਦੋਸਤੋ ਸਜ਼ਾ ਸਭ ਤੋਂ ਸੌਖੀ ਸਜ਼ਾ ਸੀ ਉਸ ਸਮੇਂ ਦੀ, ਪਰ ਹੱਥ ਨਾਲ ਕੋਹਲੂ ਚਲਾ ਚਲਾ ਕੇ ਹੱਥਾਂ 'ਤੇ ਛਾਲੇ ਪੈ ਜਾਂਦੇ ਸੀ। ਉਹਨਾਂ ਨੂੰ ਪੰਦਰਾਂ ਪਾਉਂਡ ਤੇਲ ਡੇਲੀ ਕੱਢਣਾ ਪੈਂਦਾ ਸੀ ਸਰ੍ਹੋਂ ਦਾ। ਤਾਂ ਇਹ ਸਾਰਾ ਜਿਹੜਾ ਕੰਮ ਉਹਨਾਂ ਤੋਂ ਕਰਵਾਇਆ ਜਾਂਦਾ ਸੀ। ਜਿਵੇਂ ਮੈਂ ਗੱਲ ਕਰ ਰਿਹਾ ਸੀ ਕਿ ਜੇਲ੍ਹ ਦੇ ਜਿਹੜੇ ਸੱਤ ਬਲੋਕ ਸੀ ਅਤੇ ਸਾਰੇ ਬਲੋਕ ਇੱਕੋ ਜਿਹੇ ਨਹੀਂ ਸੀ, ਕੋਈ ਲੰਬਾ ਸੀ, ਕੋਈ ਛੋਟਾ ਸੀ ਉਸ ਨੂੰ। ਅਤੇ ਹਰ ਇੱਕ ਬਲੋਕ ਆ ਜਿਹੜਾ ਮੈਂ ਤੁਹਾਨੂੰ ਅੱਗੇ ਜਾ ਕੇ ਬਿਲਡਿੰਗ ਦਿਖਾਊਂਗਾ, ਬਲੋਕ ਇੱਕ ਇੱਕ ਦੂਜੇ ਨਾਲ ਉਹਨਾਂ ਦਾ ਆਹਮਣਾ ਸਾਹਮਣਾ ਗੇਟ ਨਹੀਂ ਸੀ ਹੁੰਦਾ। ਅਤੇ ਇਹ ਦੋਸਤੋ ਇੱਕ ਭਾਰਤੀ ਹੀ ਭਾਰਤੀ ਨੂੰ ਸਜ਼ਾ ਦਿੱਤੀ ਜਾਂਦੀ ਸੀ ਇੱਥੇ, ਯਾਨੀ ਕਿ ਜਿਹੜੇ ਅੰਗਰੇਜ਼ ਇੰਨੇ ਚਲਾਕ ਸੀ ਕਿ ਸਾਡੇ ਜਿਹੜੇ ਆਜ਼ਾਦੀ ਘੁਲਾਟੀਆਂ ਦਾ ਮਨੋਬਲ ਡੇਗਣ ਵਾਸਤੇ ਇੱਕ ਭਾਰਤੀ ਤੋਂ ਹੀ ਉਸ ਨੂੰ ਸਜ਼ਾ ਦਵਾਈ ਜਾਂਦੀ ਸੀ। ਆਹ ਦੇਖੋ ਥੱਲੇ ਜਿਹੜਾ ਸ਼ਿਕੰਜਾ ਬਣਿਆ, ਇਹ 'ਚ ਲੱਤਾਂ ਕਵਰ ਕਰ ਲਈਆਂ ਜਾਂਦੀਆਂ ਸੀ, ਉੱਪਰੋਂ ਹੱਥ ਬੰਨ੍ਹ ਦਿੱਤੇ ਜਾਂਦੇ ਸੀ ਅਤੇ ਆਹ ਜਿਹੜਾ ਲੱਕ ਆ ਇਹ ਇਹ ਵੀ ਚਮੜੇ ਦੀ ਰੱਸੀ ਨਾਲ ਬੰਨ੍ਹ ਦਿੱਤਾ ਜਾਂਦਾ ਸੀ ਅਤੇ ਉਸ ਤੋਂ ਬਾਅਦ ਫਿਰ ਸਜ਼ਾ ਦਿੱਤੀ ਜਾਂਦੀ ਸੀ। ਆਹ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਬੇੜੀਆਂ ਇਹ ਦਰਸਾਈਆਂ ਹੋਈਆਂ ਕਿ ਕੈਦੀਆਂ ਦੇ ਪੈਰਾਂ ਅਤੇ ਹੱਥਾਂ ਦੇ ਵਿੱਚ ਬੇੜੀਆਂ ਪਾ ਕੇ ਉਹਨਾਂ ਨੂੰ ਰੱਖਿਆ ਜਾਂਦਾ ਸੀ ਆਲ ਦਾ ਟਾਈਮ। ਸਿਰਫ ਕੰਮ ਕਰਨ ਵੇਲੇ ਜਦੋਂ ਉਹ ਕੰਮ ਕਰਦੇ ਸੀ ਉਦੋਂ ਹੀ ਉਹਨਾਂ ਦੀਆਂ ਬੇੜੀਆਂ ਲਾਹੀਆਂ ਜਾਂਦੀਆਂ ਸੀ। ਅਤੇ ਇਹ ਆ ਜੀ ਉਹ ਕੋਹਲੂ ਜਿਹਦੇ ਰਾਹੀਂ ਨਾਰੀਅਲ ਦਾ ਤੇਲ ਕੱਢਿਆ ਜਾਂਦਾ ਸੀ। ਤਾਂ ਉਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਕਿ ਉਹ ਇੱਕ ਤਿੱਖਾ ਜਿਹਾ ਔਜ਼ਾਰ ਆ ਜਿਹੜਾ, ਇਹਦੇ ਉੱਪਰ ਮਾਰ ਕੇ ਪਹਿਲਾਂ ਨਾਰੀਅਲ ਦੇ ਦੋ ਟੋਟੇ ਕੀਤੇ ਜਾਂਦੇ ਸੀ। ਆਹ ਤੁਸੀਂ ਵੇਖ ਸਕਦੇ ਹੋ। ਅਤੇ ਇਹ ਕੰਮ ਸ਼ੁਰੂ ਸ਼ੁਰੂ ਤੋਂ ਸੌਖਾ ਸੀ, ਫਿਰ ਬਾਅਦ 'ਚ ਇੰਨਾ ਕੁ ਔਖਾ ਲੱਗਦਾ ਹੁੰਦਾ ਸੀ ਕਿ ਕਈ ਵਾਰੀ ਧਿਆਨ ਇੱਧਰ ਉੱਧਰ ਹੋ ਜਾਣਾ ਤਾਂ ਨਾਰੀਅਲ ਮਾਰਨ ਲੱਗਿਆ ਹੱਥ ਦੇ ਉੱਪਰ ਵੀ ਉਹ ਚੀਜ਼ ਲੱਗ ਜਾਂਦੀ ਸੀ। ਅਤੇ ਨਾਰੀਅਲ ਦਾ ਤੇਲ ਕੱਢਿਆ ਜਾਂਦਾ ਸੀ ਅਤੇ ਜਿਹੜਾ ਨਾਰੀਅਲ ਦਾ ਛਿਲਕਾ ਉਸ ਦੇ ਉੱਪਰੋਂ ਰੱਸੇ ਬਣਾਉਣ ਦਾ ਕੰਮ ਕੈਦੀਆਂ ਤੋਂ ਕਰਵਾਇਆ ਜਾਂਦਾ ਸੀ। ਤਾਂ ਇੰਨੀਆਂ ਜਿਹੜਾ ਸਖਤ ਸਜ਼ਾਵਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਸੀ। ਆਹ ਤੁਸੀਂ ਵੇਖ ਸਕਦੇ ਹੋ ਇਹ ਇਹ ਮਾਡਲ ਦੇ ਰੂਪ ਵਿੱਚ ਸਾਰਾ ਕੁਛ ਜਿਹੜਾ ਅੱਜ ਵੀ ਇੱਥੇ ਆਉਣ ਵਾਲੇ ਯਾਤਰੀਆਂ ਲਈ ਦਰਸਾਇਆ। ਤਾਂ ਫਿਰ ਤੁਹਾਨੂੰ ਦਿਖਾਉਣੇ ਅੱਗੇ ਆਹ ਜਿਹੜੀ ਮਸ਼ੀਨ ਆ ਨਾ ਇਹ ਇਹ ਰੱਸੇ, ਇਹ ਤੋਂ ਨਾਰੀਅਲ ਦੇ ਰੱਸੇ ਬਣਾਏ ਜਾਂਦੇ ਸੀ। ਆਹ ਦੇਖੋ ਜਿਹੜਾ ਆਹ ਤੁਹਾਨੂੰ ਦਿਖਾਉਣਗੇ ਅੱਗੇ ਆਪਾਂ, ਨਾਰੀਅਲ ਦੇ ਰੱਸੇ ਜਿਹੜੇ ਬਣਾਏ ਜਾਂਦੇ ਸੀ। ਤਾਂ ਇਹ ਸਾਰਾ ਕੁਛ ਕੈਦੀਆਂ ਨੂੰ ਆਲ ਦਾ ਟਾਈਮ ਬਿਜ਼ੀ ਰੱਖਣ ਵਾਸਤੇ ਕੀਤਾ ਜਾਂਦਾ ਸੀ। ਆਹ ਵੇਖੋ, ਜਦੋਂ ਮਾਰ ਕੇ ਇਸ ਨੂੰ ਤੋੜਿਆ ਜਾਂਦਾ ਸੀ, ਫਿਰ ਉਸਦੇ ਰੇਸ਼ੇ ਅਲੱਗ ਕਰ ਲਏ ਜਾਂਦੇ ਸੀ। ਸੋ ਦੋਸਤੋ, ਇੱਕ ਤੁਹਾਨੂੰ ਦੱਸ ਦੇਵਾਂ, ਇਸ ਜੇਲ੍ਹ ਦੇ ਵਿੱਚ ਕਿਸੇ ਵੀ ਛੇ ਸੌ ਨੱਬੇ ਦੇ ਕਰੀਬ ਕਹਿੰਦੇ ਕਮਰੇ ਸੀ, ਸੈੱਲ ਸੀ, ਤਾਂ ਕਿਸੇ ਸੈੱਲ ਦੇ ਵਿੱਚ ਵੀ ਟੋਇਲਟ ਦਾ ਪ੍ਰਬੰਧ ਨਹੀਂ ਸੀ। ਆਹ ਦੇਖੋ, ਰੇਸ਼ੇ ਅਲੱਗ ਕਰ ਲਏ ਜਾਂਦੇ ਸੀ, ਛਿਲਕਾ ਜਿਹੜਾ ਉਸਦਾ ਤੋੜ ਕੇ ਅਤੇ ਫਿਰ ਉਸ ਨੂੰ ਇਹਦੇ ਉੱਪਰ ਘੁਮਾ ਕੇ ਜਿਹੜੇ ਰੱਸੇ ਬਣਾਏ ਜਾਂਦੇ ਸੀ। ਤਾਂ ਕਹਿੰਦੇ ਰੱਸੇ ਬਣਾਉਣ ਲੱਗਿਆ ਨਾ ਜਿਹੜੇ ਵਿਚਾਰੇ ਜੇਲ੍ਹ ਦੇ ਵਿੱਚ ਕੰਮ ਕਰਨ ਵਾਲੇ ਬੰਦੇ ਸੀ, ਉਹਨਾਂ ਦੇ ਹੱਥਾਂ 'ਤੇ ਛਾਲੇ ਪੈ ਜਾਂਦੇ ਸੀ, ਕਿਉਂਕਿ ਨਾਰੀਅਲ ਦਾ ਜਿਹੜਾ ਛਿਲਕਾ ਹੈ ਬਹੁਤ ਜ਼ਿਆਦਾ ਸਖਤ ਹੁੰਦਾ ਅਤੇ ਰੱਸੇ ਵੱਟ ਵੱਟ ਕੇ ਹੱਥ ਛਿੱਲੇ ਜਾਂਦੇ ਸੀ। ਅਤੇ ਬਹੁਤ ਸਾਰੇ ਕੈਦੀ ਇਸ ਜੇਲ੍ਹ ਦੇ ਵਿੱਚ ਆਪਣੀਆਂ ਬਿਮਾਰੀਆਂ ਨਾਲ ਜੂਝਦੇ ਹੋਏ ਆਪਣੀ ਜਾਨ ਦੇ ਦਿੰਦੇ ਸੀ। ਆਹ ਤੁਸੀਂ ਵੇਖ ਸਕਦੇ ਹੋ, ਇਹ ਜੇਲ੍ਹ ਦਾ ਇੱਕ ਬਲੋਕ ਆ, ਅਲੱਗ-ਅਲੱਗ ਬਲੋਕ ਜਿਹੜੇ ਇੱਥੇ ਸੱਤ ਬਲੋਕ ਸੀ, ਸੱਤਾਂ ਦੇ ਵਿੱਚੋਂ ਹੁਣ ਇਹ ਜੇਲ੍ਹ ਭੂਚਾਲ ਅਤੇ ਸੁਨਾਮੀ ਕਰਕੇ ਇਸ ਨੂੰ ਕਾਫੀ ਨੁਕਸਾਨ ਹੋਇਆ ਸੀ, ਤਾਂ ਇਹ ਜਿਹੜੀ ਆ ਡਿਸਟਰੋਏ ਹੋ ਗਈ ਸੀ। ਹੁਣ ਸਿਰਫ ਤਿੰਨ ਹੀ ਬਲੋਕ ਬਚੇ ਆ, ਬਾਕੀ ਚਾਰ ਬਲੋਕ ਜਿਹੜੇ ਆ ਉਹ ਖਤਮ ਹੋ ਚੁੱਕੇ ਆ। ਉਹ ਸਾਹਮਣੇ ਤੁਸੀਂ ਉਹ ਵੇਖ ਸਕਦੇ ਹੋ, ਸੈਂਟਰ 'ਚ ਟਾਵਰ ਹੈ। ਇਹ ਸੱਤ ਦੇ ਸੱਤ ਬਲਾਕ ਇਸ ਟਾਵਰ ਨਾਲ ਜੁੜੇ ਹੋਏ ਸੀ। ਜਦੋਂ ਆਪਾਂ ਅੱਗੇ ਜਾਵਾਂਗੇ ਤੁਹਾਨੂੰ ਮੈਂ ਦਿਖਾਊਂਗਾ ਸਾਰਾ ਕੁਛ। ਤਾਂ ਸੱਤ ਦੇ ਸੱਤ ਬਲਾਕ ਉਸ ਟਾਵਰ ਦੇ ਨਾਲ ਜੁੜੇ ਹੋਏ ਸੀ। ਤਾਂ ਉਸ ਟਾਵਰ ਦੇ ਉੱਪਰ ਖੜ੍ਹਾ ਸੰਤਰੀ ਜਿਹੜਾ ਸੱਤਾਂ ਦੇ ਸੱਤਾਂ ਬਲਾਕਾਂ 'ਤੇ ਨਿਗਾਹ ਰੱਖ ਰਿਹਾ ਸੀ। ਆਹ ਤੁਸੀਂ ਵੇਖ ਸਕਦੇ ਹੋ, ਇੱਧਰ ਇਹਨਾਂ ਦੇ ਗੇਟ ਆ ਅਤੇ ਦੂਜੇ ਬਲਾਕ ਦੀਆਂ ਪਿੱਛੇ ਖਿੜਕੀਆਂ। ਦੋ ਬਲਾਕਾਂ ਦੇ ਗੇਟ ਆਹਮੋ ਸਾਹਮਣੇ ਨਹੀਂ ਸੀ ਤਾਂ ਕਿ ਕੈਦੀ ਇੱਕ ਦੂਜੇ ਨੂੰ ਨਾ ਮਿਲ ਸਕਣ। ਤਾਂ ਜਿਹੜੇ ਗੋਰੇ ਇੰਨੇ ਚਲਾਕ ਸੀ ਕਿ ਥੋੜ੍ਹੇ ਦਿਨਾਂ ਬਾਅਦ ਇਹਨਾਂ ਦੇ ਸੈੱਲ ਚੇਂਜ ਕਰ ਦਿੰਦੇ ਸੀ ਅਤੇ ਸੈੱਲ ਦੇ ਵਿੱਚ ਰੌਸ਼ਨੀ ਦੇ ਨਾਂ 'ਤੇ ਸਿਰਫ ਇੱਕ ਉਹ ਰੌਸ਼ਨਦਾਨ ਆ ਸਾਹਮਣੇ ਤੁਸੀਂ ਵੇਖ ਸਕਦੇ ਹੋ, ਹੋਰ ਰੌਸ਼ਨੀ ਰੂਸ਼ਨੀ ਕੁਛ ਨਹੀਂ ਸੀ, ਬਿਲਕੁਲ ਹਨੇਰਾ ਰਹਿੰਦਾ ਸੀ ਇੱਥੇ। ਤਾਂ ਕੈਦੀਆਂ ਨੂੰ ਖਾਣ ਲਈ ਸਿਰਫ ਦੋ ਟਾਈਮ ਬੱਝਵਾਂ ਅਤੇ ਥੋੜ੍ਹਾ ਖਾਣਾ ਦਿੱਤਾ ਜਾਂਦਾ ਸੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਕਿ ਜੇਲ੍ਹ ਦੇ ਵਿੱਚ ਟੋਇਲਟ ਦਾ ਪ੍ਰਬੰਧ ਨਹੀਂ ਸੀ। ਕੈਦੀਆਂ ਨੂੰ ਖਾਣਾ ਘੱਟ ਦਿੱਤਾ ਜਾਂਦਾ ਸੀ ਤਾਂ ਕਿ ਉਹਨਾਂ ਨੂੰ ਜਿਹੜੀ ਨੇਚਰ ਕਾਲ ਆ ਉਹ ਵੀ ਘੱਟ ਆਵੇ। ਤਾਂ ਉਹਨਾਂ ਕੋਲ ਇੱਕ ਲੱਕ ਮਿੱਟੀ ਦਾ ਜਿਹੜਾ ਇੱਕ ਕੁੱਜਾ ਹੁੰਦਾ ਸੀ, ਉਹਦੇ ਵਿੱਚ ਹੀ ਉਹਨਾਂ ਨੂੰ ਆਪਣਾ ਜਿਹੜਾ ਲੈਟਰਿਨ ਵਾਸ਼ਰੂਮ ਕਰਨਾ ਪੈਂਦਾ ਸੀ। ਤਾਂ ਜਿੰਨੀਆਂ ਵੀ ਆਪਣੀਆਂ ਕੁਦਰਤੀ ਕਿਰਿਆਵਾਂ ਉਹ ਸਾਰੀਆਂ ਉਹ ਪੌਟ ਦੇ ਵਿੱਚ ਹੀ ਸੋਧਦੇ ਸੀ ਅਤੇ ਫਿਰ ਉਹਨੂੰ ਬਾਹਰ ਸੁੱਟਦੇ ਸੀ। ਤਾਂ ਇਹ ਜੇਲ੍ਹ ਜਿਹੜੀ ਆ ਉਸ ਸਮੇਂ ਨਰਕ ਤੋਂ ਘੱਟ ਨਹੀਂ ਸੀ। ਤਾਂ ਹੀ ਤਾਂ ਕਹਿੰਦੇ ਕਿ ਕਾਲੇ ਪਾਣੀ ਦੀ ਸਜ਼ਾ ਫਲਾਨੇ ਬੰਦੇ ਨੂੰ ਮਿਲ ਗਈ ਹੈ। ਤਾਂ ਜਦੋਂ ਕਾਲੇ ਪਾਣੀ ਦੀ ਸਜ਼ਾ ਦਿੱਤੀ ਜਾਂਦੀ ਸੀ ਤਾਂ ਬੰਦਾ ਫਿਰ ਉੱਥੋਂ ਜਿਉਂਦਾ ਵਾਪਸ ਨਹੀਂ ਸੀ ਮੁੜਦਾ। ਤਾਂ ਸਾਡੇ ਬਹੁਤ ਸਾਰੇ ਪੰਜਾਬੀਆਂ ਨੂੰ ਇਹ ਕਾਲੇ ਪਾਣੀ ਦੀਆਂ ਜੇਲ੍ਹਾਂ ਆਜ਼ਾਦੀ ਦੀ ਲੜਾਈ ਦੌਰਾਨ ਖਾ ਗਈਆਂ। ਤਾਂ ਆਹ ਤੁਸੀਂ ਵੇਖ ਸਕਦੇ ਹੋ, ਲੱਕੜ ਦੇ ਅਤੇ ਲੋਹੇ ਦੇ ਪੁਲਾਂ ਦੇ ਨਾਲ ਇਹ ਜੁੜੇ ਹੁੰਦੇ ਸੀ ਇੱਕ ਦੂਜੇ ਦੇ ਨਾਲ, ਸੱਤ ਤੇ ਸੱਤ ਬਲੋਕ। ਆਜੋ ਆਪਾਂ ਹੁਣ ਇਹ ਬਲੋਕ ਦੇ ਇੱਕ ਬਲੋਕ ਦੀ ਤੁਹਾਨੂੰ ਮੈਂ ਉੱਪਰ ਕਮਰਿਆਂ ਵੱਲ ਲੈ ਕੇ ਚੱਲਦਾ। ਤਿੰਨ ਤਿੰਨ ਮੰਜ਼ਲੇ ਬਲੋਕ ਸੀ, ਤਿੰਨ ਤਿੰਨ ਮੰਜ਼ਲਾਂ ਸੀ ਇਹਦੀਆਂ ਉੱਪਰ ਨੀਚੇ ਤੇ। ਲਓ ਜੀ, ਇਹ ਆ ਉੱਪਰੋਂ ਸਾਰੇ ਜਿਹੜੇ ਜੁੜੇ ਹੋਏ ਆ, ਆਪਾਂ ਹੁਣ ਦੂਸਰੀ ਮੰਜ਼ਿਲ 'ਤੇ ਆ। ਤਾਂ ਟੌਪ ਦੇ ਉੱਪਰੋਂ ਜਿਹੜਾ ਸੰਤਰੀ ਆ ਉਹ ਪੂਰੇ ਸੱਤ ਦੇ ਸੱਤ ਬਲਾਕਾਂ 'ਤੇ ਨਿਗਾਹ ਰੱਖ ਸਕਦਾ ਸੀ। ਆ ਵੀ ਸਾਰੇ ਬਲਾਕ ਜਿਹੜੇ ਆ ਇਸ ਕੰਟਰੋਲ ਜਾਂ ਵਾਚ ਟਾਵਰ ਦੇ ਨਾਲ ਜੁੜੇ ਹੋਏ ਆ ਆਪਸ ਵਿੱਚ। ਤਾਂ ਜਿਵੇਂ ਮੈਂ ਗੱਲ ਕਰ ਰਿਹਾ ਸੀ ਕਿ ਉਹਨਾਂ ਨੂੰ ਖਾਣ ਲਈ ਬਹੁਤ ਘੱਟ ਦਿੱਤਾ ਜਾਂਦਾ ਸੀ, ਸਜ਼ਾਵਾਂ ਬੜੀਆਂ ਸਖਤ ਦਿੱਤੀਆਂ ਜਾਂਦੀਆਂ ਸੀ। ਤਾਂ ਇਹ ਜੇਲ੍ਹ ਜਿਹੜੀ ਉਸ ਸਮੇਂ ਨਰਕ ਤੋਂ ਘੱਟ ਨਹੀਂ ਸੀ। ਜਿਹੜਾ ਇੱਥੇ ਆ ਜਾਂਦਾ ਸੀ ਉਸ ਦਾ ਜਿਉਂਦਾ ਵਾਪਸ ਜਾਣਾ ਬਹੁਤ ਮੁਸ਼ਕਲ ਮੰਨਿਆ ਜਾਂਦਾ ਸੀ। ਸੋ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਅਜੇ ਉੱਪਰ ਵੀ ਲੈ ਕੇ ਜਾਊਂਗਾ ਟਾਵਰ ਦੇ। ਆਹ ਦੇਖੋ, ਆਹ ਇੱਥੇ ਸਾਰਿਆਂ ਦੇ ਨਾਮ ਜਿਹੜੇ ਲਿਖੇ ਹੋਏ ਆ। ਮੈਂ ਤੁਹਾਨੂੰ ਅਗਲੇ ਸ਼ਾਟ ਦੇ ਵਿੱਚ ਘੁਮਾ ਕੇ ਲੈ ਕੇ ਆਉਣਾ, ਤਾਂ ਫਿਰ ਉੱਥੇ ਸਾਰਿਆਂ ਦੇ ਆਪਾਂ ਨਾਮ ਵੀ ਪੜ੍ਹਾਂਗੇ। ਤਾਂ ਇੱਧਰਲੇ ਪਾਸੇ ਜਿਹੜਾ ਇਹ ਇਹ ਬਲੋਕ ਜਿਹੜੇ ਆ, ਹੁਣ ਚਾਰ ਬਲੋਕ ਖਤਮ ਹੋ ਚੁੱਕੇ, ਸਿਰਫ ਤਿੰਨ ਬਲੋਕ ਹੀ ਸੁਰੱਖਿਅਤ ਬਚੇ ਆ। ਤਾਂ ਉੱਥੇ ਹੁਣ ਹੋਰ ਬਿਲਡਿੰਗਾਂ ਜਿਵੇਂ ਹੋਸਪਿਟਲ, ਗੌਰਮੈਂਟ ਹੋਸਪਿਟਲ ਬਣ ਚੁੱਕਿਆ, ਕਿਉਂਕਿ ਇਹ ਤੁਹਾਨੂੰ ਦੱਸਿਆ ਸੀ ਇਸ ਜੇਲ੍ਹ ਨੂੰ ਨੁਕਸਾਨ ਹੋ ਗਿਆ ਸੀ। ਤਾਂ ਇਹ ਕਾਲੇ ਪਾਣੀ ਦੀ ਖਤਰਨਾਕ ਜੇਲ੍ਹ ਜਿੱਥੇ ਸਾਡੇ ਹਜ਼ਾਰਾਂ ਪੰਜਾਬੀਆਂ ਨੇ ਕੈਦਾਂ ਕੱਟੀਆਂ। ਸੋ ਦੋਸਤੋ, Andaman nicobar 'ਚ ਨਾ ਤੁਹਾਨੂੰ ਪੰਜਾਬੀਆਂ ਦੀ ਬਹੁਤ ਸਾਰੀ ਆਬਾਦੀ ਮਿਲ ਜੂਗੀ। ਕਈ ਜਿਹੜੇ ਆ ਜੇਲ੍ਹਾਂ ਕੱਟਣ ਤੋਂ ਬਾਅਦ ਉੱਥੇ ਹੀ ਵਸ ਗਏ, ਜਿਨ੍ਹਾਂ ਦੇ ਪਿੱਛੇ ਪਰਿਵਾਰਾਂ ਦਾ ਕੋਈ ਪਤਾ ਨਹੀਂ ਸੀ, ਤਾਂ ਉਹਨਾਂ ਨੇ ਉੱਥੇ ਹੀ ਲੋਕਲ Andaman nicobar ਦੇ ਵਿੱਚ ਹੀ ਆਪਣੇ ਵਿਆਹ ਕਰਾ ਕੇ ਪੰਜਾਬੀਆਂ ਨੇ ਉੱਥੇ ਹੀ ਜਿਹੜੀ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਲਈ, ਜਿਹੜੇ ਉੱਥੋਂ ਬਚ ਚੁੱਕੇ ਸੀ। ਸੋ ਇਸ ਟਾਈਮ ਜਿਹੜੇ ਪੰਜਾਬ ਦੇ ਸਭ ਤੋਂ ਵੱਡੇ ਕਾਰੋ ਵੱਡੇ ਕਾਰੋਬਾਰੀ Andaman nicobar ਦੇ ਉਹ ਪੰਜਾਬੀ ਆ। ਪੰਜਾਬੀਆਂ ਦੇ ਬਹੁਤ ਤਕੜੇ ਤਕੜੇ ਬਿਜ਼ਨਸ ਜਿਹੜੇ ਇੱਥੇ ਆਪਣੇ ਸਜਾ ਲਏ। ਉਹ ਇਹ ਜੇਲ੍ਹ ਦੇ ਉਹ ਕਮਰੇ ਆ, ਤੁਸੀਂ ਵੇਖ ਸਕਦੇ ਹੋ। ਸੋ ਆਹ ਜੇਲ੍ਹ ਦਾ ਲੌਕ ਸਿਸਟਮ ਆ ਜੀ। ਕਹਿੰਦੇ ਇਹ ਜੇਲ੍ਹ ਇੰਨੀ ਕੁ ਜ਼ਿਆਦਾ ਸੁਰੱਖਿਅਤ ਸੀ ਕਿ ਜੇ ਕੈਦੀ ਦੇ ਕੋਲੇ ਜੇਲ੍ਹ ਦੀ ਚਾਬੀ ਵੀ ਆ ਜੇ ਨਾ, ਤਾਂ ਵੀ ਬਾਹਰ ਨਹੀਂ ਨਿਕਲ ਸਕਦਾ। ਆਹ ਵੇਖੋ ਪੋਲੀਟੀਕਲ, ਠੀਕ ਹੈ, ਕੈਦੀ ਜਿਹੜੇ ਆ ਸਾਰੇ ਸਭ ਤੋਂ ਵੱਧ ਇੱਥੇ ਜੇ ਤੁਹਾਨੂੰ ਬੋਰਡ ਲੱਗੇ ਮਿਲਣਗੇ ਤਾਂ ਉਹ ਪੰਜਾਬੀਆਂ ਅਤੇ ਬੰਗਾਲੀਆਂ ਦੇ ਮਿਲਣਗੇ। ਹੋਰ ਜਿਹੜੇ ਬਹੁਤ ਘੱਟ ਸਟੇਟਾਂ ਦੇ ਹੈ ਸੀ, ਪਰ ਉਹਨਾਂ ਦੀ ਗਿਣਤੀ ਬਹੁਤ ਘੱਟ ਸੀ। ਸਭ ਤੋਂ ਵੱਧ ਗਿਣਤੀ ਜਿਹੜੀ ਹੈ ਨਾ, ਉਹ ਪੰਜਾਬੀਆਂ ਅਤੇ ਬੰਗਾਲੀਆਂ ਦੀ ਸੀ। હવે ਕਈਆਂ ਦੇ ਨਾਲ ਸੰਨ ਵੀ ਲਿਖਿਆ, ਲਾਲ ਸਿੰਘ, ਠੀਕ ਹੈ ਜੀ, ਨੰਦ ਸਿੰਘ, ਊਧਮ ਸਿੰਘ, ਇਹ ਸਾਰੇ ਜਿਹੜੇ ਆ ਨਾਂ ਲਿਖੇ ਹੋਏ। ਤਾਂ ਦੇਖੋ ਆਂਧਰਾ ਪ੍ਰਦੇਸ਼ ਦਾ ਵੀ ਥੱਲੇ ਨਾਂ ਲਿਖਿਆ, ਪਰ ਤੁਹਾਨੂੰ ਜ਼ਿਆਦਾ ਜਿਹੜੇ ਨਾਮ ਆ ਉਹ ਪੰਜਾਬੀਆਂ ਦੇ ਅਤੇ ਬੰਗਾਲੀਆਂ ਦੇ ਹੀ ਮਿਲਣਗੇ। ਸਭ ਤੋਂ ਵੱਧ ਜਿਹੜੇ ਇੱਥੇ ਪੰਜਾਬੀਆਂ ਪੰਜਾਬੀ ਜਿਹੜੇ ਆਜ਼ਾਦੀ ਘੁਲਾਟੀਏ ਸਜ਼ਾਵਾਂ ਕੱਟ ਚੁੱਕੇ ਆ। ਲਓ ਜੀ, ਆ ਇੱਕ ਹੋਰ ਬਲਾਕ ਦੀ ਦੂਜੀ ਮੰਜ਼ਿਲ ਵੱਲ ਤੁਹਾਨੂੰ ਲੈ ਕੇ ਜਾਂਦਾ। ਇੱਧਰ ਦਿਖਾਉਣੇ ਆਪਾਂ ਕੀ ਕੀ ਕੁਛ ਹੈ। ਇਹ ਜਿਹੜੇ ਪੁਲ ਆ, ਇਹ ਸੈਂਟਰ ਟਾਵਰ ਦੇ ਨਾਲ ਜੋੜਦੇ ਆ। ਲਓ ਜੀ, ਹੁਣ ਆਪਾਂ ਟੌਪ ਫਲੋਰ ਵੱਲ ਨੂੰ ਜਾਵਾਂਗੇ। ਆ ਹੋਰ ਜਿਹੜੇ ਬੋਰਡ ਆ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਕਿ ਕਿਵੇਂ ਆਜ਼ਾਦੀ ਘੁਲਾਟੀਆਂ ਨੇ ਇੱਥੇ ਆਪਣੀਆਂ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਇਸ ਨਰਕ ਵਰਗੀਆਂ ਸਜ਼ਾਵਾਂ ਕਾਲੇ ਪਾਣੀ ਦੀਆਂ ਕੱਟੀਆਂ। ਤਾਂ ਅੱਜ ਮੌਕਾ ਮਿਲਿਆ ਇਸ ਜੇਲ੍ਹ ਨੂੰ ਵਿਜ਼ਿਟ ਕਰਨ ਦਾ, ਸੋ ਤੁਹਾਡੇ ਨਾਲ ਵੀਡੀਓ ਸਾਂਝਾ ਕਰ ਰਹੇ ਹਾਂ ਜੀ। ਚਲੋ ਹੁਣ ਆਪਾਂ ਚੱਲਦੇ ਹਾਂ ਜੀ ਇਸ ਜਿਹੜਾ ਵਾਚ ਟਾਵਰ ਹੈ ਇਸ ਦੇ ਟੌਪ ਫਲੋਰ ਦੇ ਉੱਤੇ, ਅਤੇ ਉੱਤੋਂ ਵਿਊ ਦਿਖਾਉਣੇ ਤੁਹਾਨੂੰ ਕਿਹੋ ਜਿਹਾ। ਸੋ ਕਹਿੰਦੇ ਇਸ ਜੇਲ੍ਹ ਦੇ ਵਿੱਚੋਂ ਭੱਜਣਾ ਤਾਂ ਨਾਮੁਮਕਿਨ ਹੀ ਸੀਗਾ। ਉਹ ਕਿਉਂ? ਉਹ ਇਸ ਕਰਕੇ ਕਿ ਦੋਸਤੋ ਇਹਦੇ ਤਿੰਨ ਪਾਸੇ ਤਾਂ ਪਾਣੀ ਸੀ, ਆਹ ਤੁਸੀਂ ਵੇਖ ਸਕਦੇ ਹੋ। ਇੱਧਰ ਵੀ ਸਮੁੰਦਰ ਹੈ, ਤੇ ਤਿੰਨ ਪਾਸੇ ਸਮੁੰਦਰ ਆ, ਸਿਰਫ ਇੱਕ ਪਾਸੇ ਜਿਹੜੀ ਆ ਉਹ ਜ਼ਮੀਨੀ ਰਸਤਾ ਲੱਗਦਾ ਸੀ। ਅਤੇ ਵੈਸੇ ਵੀ ਜੇਲ੍ਹ 'ਚ ਜੇ ਤੁਸੀਂ ਜੇਲ੍ਹ 'ਚੋਂ ਬਾਹਰ ਨਿਕਲ ਵੀ ਜਾਓਗੇ ਤਾਂ ਟਾਪੂ ਤੋਂ ਬਾਹਰ ਕਿਵੇਂ ਜਾਓਗੇ, ਕਿਉਂਕਿ ਸਾਰੇ ਟਾਪੂ ਹੀ ਆ। ਸੋ ਇਸ ਕਰਕੇ ਜਿਹੜਾ ਬੰਦਾ ਇੱਕ ਵਾਰੀ ਇੱਥੇ ਆ ਜਾਂਦਾ ਸੀ ਨਾ, ਫਿਰ ਉਹ ਆਪਣੀ ਕੋਈ ਬਾਹਲੀ ਤਗੜੀ ਕਿਸਮਤ ਵਾਲਾ ਹੀ ਬੰਦਾ ਮੁੜਦਾ ਸੀ। ਆਹ ਤੁਸੀਂ ਵੇਖ ਸਕਦੇ ਹੋ ਕਿ ਟੌਪ ਤੋਂ ਸਾਰੇ ਬਲਾਕਾਂ ਦੇ ਉੱਪਰ ਨਿਗਾਹ ਕਿਵੇਂ ਰੱਖੀ ਜਾ ਸਕਦੀ ਆ। ਆਹ ਇੱਕ, ਦੋ, ਆਹ ਤੀਜਾ ਬਲੋਕ ਜਿਹੜਾ ਕਹਿੰਦੇ ਇੱਥੇ ਸੀ। ਅਤੇ ਇੱਥੋਂ ਸਾਰਿਆਂ ਨੂੰ ਜਿਹੜਾ ਨਿਗਾਹ ਰੱਖਣ ਵਾਸਤੇ ਇੱਥੇ ਚੌਵੀ ਘੰਟੇ ਡਿਊਟੀ ਜਿਹੜੀ ਸੰਤਰੀਆਂ ਦੀ ਹੁੰਦੀ ਸੀ। ਸੋ ਬਹੁਤ ਸਾਰੇ ਸੈਲਾਨੀ ਇੱਥੇ ਜਿਹੜੇ ਨੇ ਫੋਟੋਆਂ ਖਿਚਾ ਰਹੇ ਆ। ਤਾਂ ਉੱਪਰੋਂ ਤੁਸੀਂ ਵਿਊ ਜਿਹੜਾ ਵੇਖ ਸਕਦੇ ਹੋ ਕਿ ਤਿੰਨ ਪਾਸੇ ਪਾਣੀ ਹੈ ਅਤੇ ਇੱਕ ਪਾਸੇ ਹੀ ਜਿਹੜੀ ਆ ਜ਼ਮੀਨ ਆ। ਸੋ ਸੱਤਾਂ ਦੇ ਵਿੱਚੋਂ ਸਿਰਫ ਤਿੰਨ ਬਲਾਕ ਹੀ, ਲਗਭਗ ਤਿੰਨ ਅਤੇ ਕੁਛ ਇੱਕ ਅੱਧਾ, ਇੰਨੇ ਕੁ ਬਲਾਕ ਹੀ ਸੁਰੱਖਿਅਤ ਹਨ, ਬਾਕੀ ਸਾਰੇ ਜਿਹੜੇ ਟੁੱਟ ਚੁੱਕੇ ਹਨ। ਲਓ ਜੀ, ਇਹ ਕਾਲੇ ਪਾਣੀ ਦੀ ਜੇਲ੍ਹ ਤੁਸੀਂ ਵੇਖ ਸਕਦੇ ਹੋ।
ਅਤੇ ਹੁਣ ਇਸ ਦੇ ਉੱਪਰ ਸੈਲਾਨੀਆਂ ਦੇ ਲਈ ਇਹ ਜੇਲ੍ਹ ਜਿਹੜੀ ਖੁੱਲ੍ਹੀ ਆ, ਜਦੋਂ ਤੁਸੀਂ ਆਓ ਕਿਤੇ ਇੱਥੇ ਤੁਸੀਂ ਆ ਕੇ ਇਹ ਜੇਲ੍ਹ ਨੂੰ ਵੇਖ ਸਕਦੇ ਹੋ। ਤਾਂ ਇੱਥੇ ਆ ਕੇ ਤੁਸੀਂ ਫੀਲ ਕਰ ਸਕਦੇ ਹੋ ਕਿ ਸਾਨੂੰ ਆਜ਼ਾਦੀ ਦਿਵਾਉਣ ਲਈ ਸਾਡੇ ਵੱਡ ਵਡੇਰਿਆਂ ਨੇ ਕਿੰਨੀਆਂ ਕੁ ਕੀਮਤਾਂ ਤਾਰੀਆਂ, ਉਹਨਾਂ ਨੂੰ ਕੀ ਕੁਛ ਝੱਲਣਾ ਪਿਆ। ਇਹ ਸਾਰਾ ਕੁਝ ਜਦੋਂ ਤੁਸੀਂ ਇੱਥੇ ਜੇਲ੍ਹ 'ਚ ਆਉਂਦੇ ਹੋ ਅਤੇ ਇਹਦੇ ਬਾਰੇ ਜਾਣਕਾਰੀ ਹਾਸਲ ਕਰਦੇ ਹੋ ਤਾਂ ਫਿਰ ਤੁਹਾਨੂੰ ਜਿਹੜਾ ਪਤਾ ਲੱਗਦਾ। ਆਹ ਹੁਣ ਜਿਹੜੇ ਇੱਧਰ ਪਿਛਲੇ ਪਾਸੇ ਬਲੋਕ ਹੋਇਆ ਕਰਦੇ ਸੀ, ਇੱਥੇ ਹੁਣ ਹੋਸਪਿਟਲ ਅਤੇ ਹੋਰ ਸਰਕਾਰੀ ਬਿਲਡਿੰਗਾਂ ਜਿਹੜੀਆਂ ਬਣ ਚੁੱਕੀਆਂ। ਅਤੇ ਜੇਲ੍ਹ ਦਾ ਹੁਣ ਕੁਛ ਕੁ ਹਿੱਸਾ ਹੀ ਜਿਹੜਾ ਸੁਰੱਖਿਅਤ ਹੈ, ਬਾਕੀ ਹਿੱਸਾ ਜਿਹੜਾ ਢਹਿ ਢੂਹ ਗਿਆ ਸੀਗਾ ਕੁਦਰਤੀ ਆਫਤਾਵਾਂ ਕਰਕੇ। ਅਤੇ ਲਓ ਜੀ, ਇਹ ਵਾਚ ਟਾਵਰ ਦੇ ਉੱਤੇ ਤੁਸੀਂ ਵੇਖ ਸਕਦੇ ਹੋ, ਆਹ ਇੱਕ ਇੱਥੇ ਬਲੋਕ ਹੋਇਆ ਕਰਦਾ ਸੀ, ਆਹ ਕੰਧ ਹੀ ਬਚੀ ਆ, ਤੁਸੀਂ ਵੇਖ ਸਕਦੇ ਹੋ। ਅਤੇ ਇੱਧਰਲੇ ਪਾਸੇ ਹੋਸਪਿਟਲ ਜਿਹੜਾ ਬਣ ਗਿਆ। ਤਾਂ ਇਹ ਸਾਰੇ ਬਲੋਕ ਜਿਹੜੇ ਢਹਿ ਗਏ ਸੀ। ਸੋ ਦੋਸਤੋ, ਆਪਾਂ ਗੱਲ ਕਰ ਰਹੇ ਸੀ ਕਿ ਕੈਦੀਆਂ ਨੂੰ ਬਹੁਤ ਥੋੜ੍ਹਾ ਖਾਣ ਪੀਣ ਨੂੰ ਦਿੱਤਾ ਜਾਂਦਾ ਸੀ। ਤਾਂ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਜੇਲ੍ਹ ਇੰਨੀ ਸੁਰੱਖਿਅਤ ਹੈ ਕਿ ਭਾਵੇਂ ਜੇ ਕੈਦੀ ਦੇ ਕੋਲ ਚਾਬੀ ਵੀ ਆ ਜਾਏ ਨਾ, ਤਾਂ ਵੀ ਉਹ ਜੇਲ੍ਹ ਦੇ ਵਿੱਚੋਂ ਨਹੀਂ ਭੱਜ ਸਕਦਾ ਸੀ, ਇਸ ਨੂੰ ਖੋਲ੍ਹ ਹੀ ਨਹੀਂ ਸਕਦਾ ਸੀ। ਆਹ ਜਿਹੜਾ ਸਿਕਿਉਰਿਟੀ ਸਿਸਟਮ ਆ ਤੁਸੀਂ ਮੈਂ ਤੁਹਾਨੂੰ ਦਿਖਾਉਣਾ। ਲਓ ਜੀ, ਇਹ ਆ ਜੀ ਸੈੱਲ ਦਾ ਗੇਟ, ਠੀਕ ਹੈ। ਇਹ ਗੇਟ ਨੂੰ ਇੱਦਾਂ ਬੰਦ ਕਰਕੇ ਇਸ ਨੂੰ ਇੱਥੋਂ ਕੁੰਡਾ ਲਾਇਆ ਜਾਂਦਾ ਸੀ ਅਤੇ ਇੱਥੇ ਲੌਕ ਲੱਗਦਾ ਸੀ। ਅਤੇ ਜੇ ਹੁਣ ਚਾਹੇ ਜੇ ਕੈਦੀ ਦੇ ਕੋਲੇ ਜੇਲ੍ਹ 'ਚ ਅੰਦਰ ਬੈਠੇ ਤੇ ਚਾਬੀ ਵੀ ਹੋਵੇ ਤਾਂ ਵੀ ਉਹ ਇਸ ਨੂੰ ਨਹੀਂ ਖੋਲ੍ਹ ਸਕਦਾ ਸੀ, ਕਿਉਂਕਿ ਜਿਹੜਾ ਲੌਕ ਲਾਉਣ ਵਾਲਾ ਸਿਸਟਮ ਸੀ ਉਹ ਸਾਈਡ 'ਤੇ ਬਣਾਇਆ ਸੀ ਅਤੇ ਉਹ ਜ਼ਿਆਦਾ ਦੂਰ ਸੀ। ਅਤੇ ਰੌਸ਼ਨੀ ਦੇ ਨਾਂ ਦੇ ਉੱਤੇ ਸਿਰਫ ਅਤੇ ਸਿਰਫ ਇੱਕ ਜਿਹੜਾ ਸੀਗਾ ਉਹ ਰੌਸ਼ਨਦਾਨ ਹੈ। ਸੋ ਇਹ ਉਸ ਸਮੇਂ ਦੀ ਸਭ ਤੋਂ ਵੱਧ ਸੁਰੱਖਿਅਤ ਜੇਲ੍ਹ ਮੰਨੀ ਜਾਂਦੀ ਸੀ। ਸੋ ਤੁਸੀਂ ਵੇਖ ਸਕਦੇ ਹੋ ਕਿ ਬ੍ਰਿਟਿਸ਼ ਜਿਹੜੀ ਆ ਗੌਰਮੈਂਟ ਉਹ ਕਿੰਨੇ ਅੱਤਿਆਚਾਰ ਸਾਡੇ ਉੱਪਰ ਕਰਦੀ ਰਹੀ ਆ। ਆਹ ਪਿਛਲੇ ਪਾਸੇ ਇੱਕ ਇੱਕ ਰੌਸ਼ਨਦਾਨ ਹਰੇਕ ਬਲੋਕ ਦੇ ਵਿੱਚ ਸੀ। ਤਾਂ ਜਿਹੜੇ ਕੋਈ ਵੀ ਬਲੋਕ ਸੀ ਉਹਨਾਂ ਦੇ ਗੇਟ ਆਹਮੋ ਸਾਹਮਣੇ ਨਹੀਂ ਸੀ। ਇੱਕ ਦਾ ਜੇ ਇੱਧਰ ਨੂੰ ਗੇਟ ਸੀ ਤਾਂ ਦੂਜੇ ਦੀ ਇੱਧਰਲੇ ਪਾਸੇ ਪਿੱਠ ਸੀ, ਤਾਂ ਕਿ ਕੈਦੀ ਜਿਹੜੇ ਆ ਉਹ ਆਪਸ ਦੇ ਵਿੱਚ ਰਾਬਤਾ ਨਾ ਕਾਇਮ ਕਰ ਸਕਣ। ਅਤੇ ਇੱਕ ਸਭ ਤੋਂ ਵੱਡੀ ਗੱਲ ਆ ਕਿ ਇਹਨਾਂ ਦੇ ਸੈੱਲ ਵੀ ਥੋੜ੍ਹੇ ਸਮੇਂ ਦੇ ਵਿੱਚ ਜਿਹੜੇ ਆ ਚੇਂਜ ਕਰ ਦਿੱਤੇ ਜਾਂਦੇ ਸੀ। ਬਹੁਤਾ ਸਮਾਂ ਇੱਕ ਥਾਂ ਦੇ ਉੱਪਰ ਇੱਕ ਕੈਦੀ ਨੂੰ ਨਹੀਂ ਰੱਖਿਆ ਜਾਂਦਾ ਸੀ। ਖਾਸ ਕਰਕੇ ਜਿਹੜੇ ਆਜ਼ਾਦੀ ਘੁਲਾਟੀਏ ਸੀ ਉਹਨਾਂ ਦੀ ਜਿਹੜੀ ਆ ਪੁਜੀਸ਼ਨ, ਉਹਨਾਂ ਦੇ ਸੈੱਲ ਚੇਂਜ ਹੁੰਦੇ ਰਹਿੰਦੇ ਸੀ। ਸੋ ਇਹ ਜੇਲ੍ਹ ਦੇ ਵਿੱਚ ਆਹ ਤੁਸੀਂ ਵੇਖ ਸਕਦੇ ਹੋ ਕਿ ਐਡਮ ਬਲੋਕ ਹੈ ਜੀ। ਸੋ ਜੇਕਰ ਦੋਸਤੋ ਵੀਡੀਓ ਵਧੀਆ ਲੱਗੇ, ਲਾਈਕ ਅਤੇ ਸ਼ੇਅਰ ਕਰ ਦਿਓ। ਹੋਰ ਬਹੁਤ ਸਾਰੇ ਵੀਡੀਓਜ਼ ਲਈ ਜਿਹੜਾ ਮੇਰੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਅਤੇ ਮਿਲਦੇ ਹਾਂ ਜਲਦੀ ਕਾਲੇ ਪਾਣੀ ਦੇ ਕਿਸੇ ਹੋਰ ਵੀਡੀਓ ਦੇ ਨਾਲ ਅਤੇ ਦਿਖਾਉਣੇ ਆ ਤੁਹਾਨੂੰ ਕਾਲੇ ਪਾਣੀ ਦੀਆਂ ਉਹ ਪੰਜਾਬੀ ਲੋਕਾਂ ਨਾਲ ਸੰਬੰਧਿਤ ਯਾਦਗਾਰਾਂ।